ਤੋਂ ਬਾਅਦ ਦੇ ਵਿੱਚ ਜੇ ਦੇਖਿਆ ਜਾਵੇ, ਅ, ਜਦ ਇਹ ਕਨਵੈਨਸ਼ਨ ਤਕਰੀਬਨ ਸਾਢੇ ਕੁ ਤਿੰਨ ਘੰਟੇ ਅੱਜ ਪਹਿਲੇ ਦਿਨ ਜਿਹੜੀ ਉੱਥੇ ਚੱਲੀ ਸੀਗੀ ਮਿਲਵਾਕੀ ਦੇ ਵਿੱਚ, ਤੇ ਅਖੀਰ ਦੇ ਵਿੱਚ ਜਦ ਵੱਖ-ਵੱਖ ਸਰਬ ਧਰਮ ਜਿਹਦੀਆਂ ਕਹਿ ਲਓ ਵੀ ਵੱਖ-ਵੱਖ ਪ੍ਰੇਅਰਸ ਹੋ ਰਹੀਆਂ ਸੀ, ਉਸ ਦੇ ਵਿੱਚ ਲਾਇਰ ਹਰਮੀਤ ਕੌਰ ਢਿੱਲੋਂ ਅ, ਉਹਨਾਂ ਨੇ ਇੱਕ ਵਾਰੀ ਫੇਰ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਦੇ ਵਿੱਚ ਅਰਦਾਸ ਜਿਹੜੀ ਉਹ ਕੀਤੀ। ਉਹ ਆਪਾਂ ਤੁਹਾਨੂੰ ਸੁਣਾਉਂਦੇ ਵੀ ਹਾਂ ਵੀ ਉਹਨਾਂ ਨੇ ਅ, ਕਿਸ ਤਰੀਕੇ ਦੇ ਨਾਲ ਉੱਥੇ ਅ, ਕਿਹਾ, ਸੁਣਾਇਆ ਤੇ ਕੀ ਉਸ ਦਾ ਜਿਹੜੇ ਅਰਥ ਆ ਜਿਹੜੇ ਉਹ ਕੀਤੇ। ਇਸ ਨੂੰ ਕਾਫੀ ਜਿਹੜੇ ਮੇਨਸਟ੍ਰੀਮ ਮੀਡੀਆ ਨੇ ਵੀ ਜਿਹੜਾ ਉਹ ਪਿਕ ਵੀ ਜਿਹੜਾ ਉਹ ਕੀਤਾ ਅ, ਤੇ ਉਹ ਉਹ ਦੱਸਿਆ ਵੀ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਅ, ਜਿਹੜੀ ਗੱਲ ਕੀਤੀ ਅਰਦਾਸ ਦੇ ਵਿੱਚ। ਉਹਨਾਂ ਨੇ ਇਹ ਵੀ ਕਿਹਾ ਵੀ ਭਾਈ ਇਲੈਕਸ਼ਨ ਕਰਾਉਣ ਵਾਲਿਆਂ ਦੇ ਉੱਤੇ ਤੇ ਇਲੈਕਸ਼ਨ ਕਰਨ ਵਾਲਿਆਂ ਦੇ ਵਿੱਚ ਸਾਰਿਆਂ ਨੂੰ ਜਿਹੜੀ ਉਹ ਸੁਮੱਤ ਜਿਹੜੀ ਉਹ ਆਵੇ ਤੇ ਸਾਰੇ ਜਣੇ ਠੀਕ ਠਾਕ ਵਧੀਆ ਢੰਗ ਦੇ ਨਾਲ ਪ੍ਰਮਾਤਮਾ ਉਹਨਾਂ ਤੇ ਹੱਥ ਰੱਖ ਕੇ ਜਿਹੜਾ ਉਹ ਕੰਮ ਕਰਵਾਵੇ। ਸੋ
ਜੀ, ਸੋ ਥੋੜਾ ਜਿਹਾ ਰਾਜਕਰਨਵੀਰ ਸਿੰਘ ਜੀ, ਜਦ ਤੱਕ ਤੁਸੀਂ ਪੁੱਲ ਕਰਦੇ ਆ, ਆਪਾਂ ਸੁਣਾਣੇ ਆ, ਤੇ ਮੈਂ ਹਰਮੀਤ ਕੌਰ ਢਿੱਲੋਂ ਬਾਰੇ ਦੱਸਦਾ ਜਾਵਾਂ। ਉਹ ਕਾਫੀ ਯੰਗ ਏਜ 'ਚ ਚੰਡੀਗੜ੍ਹ ਤੋਂ ਜਿਹੜੇ ਆ ਨਾਰਥ ਕੈਰੋਲੀਨਾ ਦੇ ਵਿੱਚ ਆ ਗਏ ਸੀ ਤੇ ਡਰਮਾਊਥ ਕਾਲਜ ਉਹਨਾਂ ਨੇ ਜੁਆਇਨ ਕੀਤਾ ਤੇ ਉਹ ਤੋਂ ਬਾਅਦ ਉੱਥੇ ਐਡੀਟਰ ਇਨ ਚੀਫ ਵੀ ਰਹੇ ਤੇ ਗ੍ਰੈਜੂਏਟ ਹੋਣ ਤੋਂ ਬਾਅਦ ਉਹਨਾਂ ਨੇ ਹੈਰੀਟੇਜ ਫਾਊਂਡੇਸ਼ਨ ਦੇ ਉੱਤੇ ਕੰਮ ਕੀਤਾ, ਫਿਰ University of Virginia Law School join ਕੀਤਾ ਤੇ ਉਹ ਤੋਂ ਬਾਅਦ ਉਹਨਾਂ ਨੇ ਕਲਰਕ ਵੀ ਜੱਜ ਪੌਲ ਦੇ under Fourth Circuit Court of Appeal ਦੇ ਅੰਡਰ ਕੀਤੀ।
ਜੀ,
ਉਹਨਾਂ ਦੀ ਇੱਕ ਲਾ ਫਰਮ ਆ ਸੈਨ ਫਰਾਂਸਿਸਕੋ ਦੇ ਵਿੱਚ, ਜਿੱਥੇ ਉਹ ਕਾਫੀ ਵੱਡੇ ਜਿਹੜੇ ਲਾ ਸੂਟਸ ਉਹਨਾਂ ਨੇ ਜਿਹੜੇ ਫਾਈਲ ਕੀਤੇ, ਲੜੇ ਜਿਹੜੇ ਖਾਸ ਕਰਕੇ ਇਲੈਕਸ਼ਨ ਨੂੰ ਲੈ ਕੇ ਵੀ ਤੇ ਗੂਗਲ ਦੇ ਅਗੇਂਸਟ, ਫੇਸਬੁੱਕ ਦੇ ਅਗੇਂਸਟ ਵੀ ਜਿਹੜੇ ਲਾ ਸੂਟਸ ਆ ਉਹ ਉਹਨਾਂ ਨੇ ਜਿਹੜੇ ਲੜੇ। ਤੇ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਨੇ ਹਿਸਟਰੀ ਬਣਾਈ ਜਦੋਂ ਪਹਿਲੀ ਸਿੱਖ ਅਮਰੀਕਨ ਪਾਰਟੀ ਦੀ ਨੋਮੀਨੀ ਹੋਈ ਸਟੇਟ ਆਫਿਸ California ਦੇ ਵਿੱਚ, ਜਦੋਂ ਉਹਨਾਂ ਨੇ ਸਟੇਟ ਅਸੈਂਬਲੀ ਸੀਟ ਲਈ ਰਨ ਕੀਤਾ। ਈਵਨ ਦੋ ਉਹਨਾਂ ਨੇ ਜਿਹੜੀ ਸੀਟ ਨਹੀਂ ਜਿਹੜੀ ਜਿੱਤੀ, ਪਰ ਉਹ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਸੈਨ ਫਰਾਂਸਿਸਕੋ ਰਿਪਬਲਿਕਨ ਪਾਰਟੀ ਦੀ ਚੇਅਰਮੈਨ ਵੀ ਬਣੀ। ਦੋ ਹਜ਼ਾਰ ਤੇਰਾਂ ਦੇ ਵਿੱਚ vice chairman California G P O G O P ਦੀ ਤੇ ਫਸਟ ਵੂਮਨ ਜਿਹੜੀ ਸੀਗੀ ਉਹ ਇਸ ਪੋਜੀਸ਼ਨ ਨੂੰ ਹੋਲਡ ਕਰਨ ਵਾਲੀ ਸੀਗੀ। ਤਿੰਨਾਂ ਸਾਲਾਂ ਬਾਅਦ R N C Committee Women of California ਉਹਨਾਂ ਨੂੰ ਚੁਣਿਆ ਗਿਆ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇਹ ਤੇ ਹੁਣ ਤੱਕ ਚੱਲ ਰਿਹਾ ਹੈਗਾ। ਦੋ ਹਜ਼ਾਰ ਵੀਹ ਦੇ ਵਿੱਚ ਹਰਮੀਤ ਕੌਰ ਢਿੱਲੋਂ ਨੂੰ Chairman of the Republican National Lawyer Association ਜਿਹੜਾ ਚੁਣਿਆ ਗਿਆ, ਹਜੇ ਵੀ ਉਹ ਇਸ ਪੋਜੀਸ਼ਨ ਦੇ ਉੱਤੇ ਹੈਗੀ ਆ।
ਹਰਮੀਤ ਢਿੱਲੋਂ ਦਾ ਜਿਹੜਾ ਆਫਿਸ ਆ, ਢਿੱਲੋਂ ਲਾ ਗਰੁੱਪ, ਉਹ ਬੇ ਬੇ ਏਰੀਏ ਦੇ ਵਿੱਚ ਹੀ ਆ, ਸੈਨ ਫਰਾਂਸਿਸਕੋ ਬੇ ਏਰੀਏ ਦੇ ਵਿੱਚ ਆ। ਇਸ ਤੋਂ ਬਿਨਾ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਦੇਖਿਆ ਹੋਣਾ, ਉਹਨਾਂ ਨੇ ਬਹੁਤ ਸਾਰੇ ਜਿਹੜੇ ਮੇਨ ਸਟ੍ਰੀਮ ਦਾ ਨੈਸ਼ਨਲ ਜਿਹੜਾ ਟੀਵੀ ਨੈਟਵਰਕ ਆ, Fox, C N N, M S N B C, ਇਹਨਾਂ ਦੇ ਉੱਤੇ ਜਿਹੜੇ ਆ ਉਹ ਬਹੁਤ ਵਾਰ ਆਪਣੇ ਵਿਊ ਪੁਆਇੰਟ ਪੇਸ਼ ਕਰਦੇ ਰਹੇ ਹੈਗੇ ਆ। ਹਰਮੀਤ ਕੌਰ ਢਿੱਲੋਂ ਮੈਰਿਡ ਟੂ ਸਰਬਜੀਤ ਸਿੰਘ ਤੇ ਉਹ ਰਿਟਾਇਰਡ ਨਿਊਕਲੀਅਰ ਇੰਜੀਨੀਅਰ ਹੈਗੇ ਆ ਤੇ ਦੋਨੋਂ ਹੀ ਜਿਹੜੇ ਆ ਉਹ ਬੇ ਏਰੀਏ ਦੇ ਵਿੱਚ ਰਹਿੰਦੇ ਆ। ਤੇ ਹਰਮੀਤ ਕੌਰ ਢਿੱਲੋਂ ਦੇ ਪੋਲੀਟੀਕਲ ਰੈਜ਼ਮੇ ਵੀ ਕਾਫੀ ਸਟਰੋਂਗ ਹੈਗਾ ਉਹਨਾਂ ਦਾ ਤੇ ਐਜ਼ ਏ ਲਾਇਰ ਵੀ ਬੜੀ ਪ੍ਰੋਮੀਨੈਂਟ ਲਾਇਰ ਆ ਤੇ ਕਹਿੰਦੇ ਵੀ ਸਿੱਖ ਹੈਰੀਟੇਜ ਦੇ ਉੱਤੇ ਵੀ ਜਿਹੜਾ ਉਹਨਾਂ ਦਾ ਜਿਹੜਾ ਕਾਫੀ ਹੋਲਡ ਹੈਗਾ। ਸੋ ਉਹਨਾਂ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਜਿਹੜੀ ਸ਼ਾਰਟ ਛੋਟੀ ਅਰਦਾਸ ਆ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਦੇ ਉੱਤੇ ਕੀਤੀ ਸੀ ਤੇ ਕੱਲ ਫੇਰ ਤੇ ਜਿਸ ਟਾਈਮ ਦੇ ਉੱਤੇ ਉਹਨਾਂ ਨੇ ਅਰਦਾਸ ਕੀਤੀ ਸੀ ਤੇ ਸਿਰ ਢੱਕਿਆ ਤੇ ਬਹੁਤ ਸਾਰੇ ਜਿਹੜੇ ਜਿਹੜੇ ਉੱਥੇ ਹਾਜ਼ਰ ਸੀਗੇ ਉਸ ਕਨਵੈਨਸ਼ਨ ਦੇ ਵਿੱਚ ਤੇ ਸਾਰਿਆਂ ਨੇ ਅੱਖਾਂ ਵੀ ਬੰਦ ਕੀਤੀਆਂ ਸੀ। ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣੀ ਵੀ ਉੱਥੇ ਸੀਗੇ।
ਜੀ ਬਿਲਕੁਲ ਹਰਜੋਤ ਸਿੰਘ ਜੀ, ਇੱਕ ਵਧੀਆ ਜਿਹੜੀ ਇਹ ਚੀਜ਼ ਵਾਪਰੀ ਹੈਗੀ ਆ। ਆਬਵੀਅਸਲੀ ਕਾਫੀ ਕੁਛ ਜਿਹੜਾ ਉਹ ਹੁੰਦਾ ਜਾ ਰਿਹਾ। ਦੋ ਹਜ਼ਾਰ ਵੀਹ ਦੇ ਵਿੱਚ ਮਿਸ ਕਰ ਗਏ ਸੀਗੇ ਤੇ ਸੋ ਕਹਿਣ ਵਾਲੇ ਤੇ ਇਹ ਵੀ ਕਹਿ ਸਕਦੇ ਵੀ ਉਸ ਤੋਂ ਬਗੈਰ ਜਿਹੜਾ ਉਹ ਰਹਿ ਵੀ ਗਏ, ਪਰ ਚਲੋ ਮਾਹੌਲ
ਜੀ ਬਹੁਤ ਬਹੁਤ ਵਾਰ ਇਹ ਵੀ ਹੁੰਦਾ ਵੀ ਹੋ ਸਕਦਾ ਤੁਸੀਂ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਨਾ ਐਗਰੀ ਕਰਦੇ ਹੋਵੋ, ਕਈਆਂ ਨੇ ਕਹਿਣਾ ਦੇਖੋ ਜੀ ਉਹਨਾਂ ਲਈ ਅਰਦਾਸ ਕਰਤੀ, ਪਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਆਪਾਂ ਸਾਰੇ ਹਰ ਇੱਕ ਦੇ ਲਈ ਅਰਦਾਸ ਕਰਦੇ ਆ। ਇਹਦੇ ਨਾਲ ਇਹ ਆ ਵੀ ਦੇਖੋ ਨੈਸ਼ਨਲ ਲੈਵਲ ਤੇ ਪੂਰੀ ਦੁਨੀਆ ਦੇ ਵਿੱਚ ਉਹ ਲਾਈਵ ਕਵਰੇਜ ਦਿਖਾ ਰਹੇ ਹੈਗੇ ਆ ਤੇ ਉਹਨ ਪੂਰਾ ਦੱਸਿਆ ਵੀ ਕਿੰਨੀ ਪੱਚੀ ਮਿਲੀਅਨ ਜਿਹੜੇ ਸਿੱਖ ਰਹਿੰਦੇ ਆ, ਇੰਨੀ ਗਿਣਤੀ 'ਚ ਇੱਥੇ ਆ। ਸੋ ਜਿਹੜੀ ਸਾਡੀ ਆਇਡੈਂਟੀਟੀ ਆ ਉਹਦਾ ਜਿਹੜਾ ਪੂਰੀ ਦੁਨੀਆ ਨੂੰ ਪਤਾ ਲੱਗਦਾ ਹੈਗਾ।
ਜੀ ਬਿਲਕੁਲ, ਇਹ ਚੰਗੀ ਚੀਜ਼ ਆ। ਨਾ ਬਾਕੀ ਜਿਹੜਾ ਆਪਾਂ ਹਰਮੀਤ ਹੁਣਾਂ ਦੇ ਮਾਪਿਆਂ ਦਾ ਵੀ ਜੇ ਦੱਸਦੇ ਜਾਈਏ, ਜਿਸ ਟਾਈਮ ਦੇ ਉੱਤੇ ਸਾਂਝਾ ਪੰਜਾਬ ਹੁੰਦਾ ਸੀ, ਪਿਸ਼ਾਵਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਤੇਜਪਾਲ ਸਿੰਘ ਢਿੱਲੋਂ, ਉਹਨਾਂ ਦਾ ਜਿਹੜਾ ਉਹ ਜਨਮ ਹੋਇਆ ਸੀ। ਤੇ ਤੇਜਪਾਲ ਦਾ ਜਿਹੜਾ ਤੁਹਾਨੂੰ ਦੱਸਦੇ ਜਾਈਏ, ਤੇ ਉਹਨਾਂ ਦੇ ਜਿਹੜੇ ਪਿਤਾ ਆ ਉਹ ਡਾਕਟਰ ਹਰਨੰਦ ਸਿੰਘ ਢਿੱਲੋਂ, ਜਿਹੜੇ ਉਹ ਗ੍ਰੈਜੂਏਟ ਸੀਗੇ King Edward Medical College Lahore ਦੇ। ਗ੍ਰੈਜੂਏਟ ਕਰਨ ਤੋਂ ਬਾਅਦ ਆਰਮੀ ਦੇ ਵਿੱਚ ਵੀ ਜਿਹੜੇ ਉਹ ਰਹੇ, ਉਹਨਾਂ ਦੀਆਂ ਤਸਵੀਰਾਂ ਤੁਸੀਂ ਆਰਮੀ ਵਾਲੀਆਂ ਦੇਖ ਸਕਦੇ ਆ। ਬਰਮਾ ਦੇ ਵਿੱਚ ਵੀ ਉਹਨਾਂ ਨੇ ਸੈਕਿੰਡ ਵਰਲਡ ਵਾਰ ਦੇ ਵਿੱਚ ਸਰਵ ਕੀਤਾ ਸੀ। ਤੇਜਪਾਲ ਸਿੰਘ ਢਿੱਲੋਂ ਜਿਹੜੇ ਆ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਉਹਨਾਂ ਨੇ ਅਟੈਂਡ ਕੀਤਾ। ਆਰਥੋਪੈਡਿਕ ਸਰਜਰੀ ਜਿਹੜੀ ਆ ਉਹਦੇ ਵਿੱਚ ਇਹਨਾਂ ਨੇ ਗ੍ਰੈਜੂਏਸ਼ਨ ਜਿਹੜੀ ਪੋਸਟ ਗ੍ਰੈਜੂਏਸ਼ਨ ਕੀਤੀ ਤੇ ਫਿਰ ਇਹਨਾਂ ਨੇ ਚੰਡੀਗੜ੍ਹ ਤੋਂ ਜਿਹੜੀ ਆ ਪੋਸਟ ਜਿਹੜੀ ਪ੍ਰੈਸਟੀਜੀਅਸ ਪੋਸਟ ਗ੍ਰੈਜੂਏਟ ਇੰਸਟੀਚਿਊਟ ਦੇ ਵਿੱਚ ਜਿਹੜੀ ਉਹ ਕੀਤੀ।
ਇਹਨੇ ਹਰਮੀਤ ਦੇ ਮਾਤਾ ਜੀ ਪਰਮਿੰਦਰ ਕੌਰ ਬਾਜਵਾ, ਉਹਨਾਂ ਦੇ ਨਾਲ ਉੱਨੀ ਸੌ ਸਤਾਹਠ ਦੇ ਵਿੱਚ ਵਿਆਹ ਹੋਇਆ। ਉੱਨੀ ਸੌ ਅਠਾਹਠ ਦੇ ਵਿੱਚ ਹਰਮੀਤ ਕੌਰ ਢਿੱਲੋਂ ਦਾ ਜਿਹੜਾ ਉਹ ਜਨਮ ਹੁੰਦਾ ਹੈ ਚੰਡੀਗੜ੍ਹ ਦੇ ਵਿੱਚ। ਉਸ ਟਾਈਮ ਦੇ ਉੱਤੇ ਯੂ ਐਸ ਤੋਂ ਜਾਣਾ ਚਾਹੁੰਦੇ ਸੀਗੇ, ਪਰ ਇੰਡੀਅਨ ਸਰਕਾਰ ਨੇ ਜਿਹੜੇ ਐਗਜ਼ਾਮ ਆ ਉਹ ਕੈਂਸਲ ਕਰ ਦਿੱਤੇ ਸੀਗੇ ਤੇ ਇੰਡੀਆ ਦੇ ਵਿੱਚ ਜਿਹੜੇ ਡਾਕਟਰਸ ਆ ਮੁਲਕ ਨੂੰ ਛੱਡ ਕੇ ਨਹੀਂ ਸੀ ਜਾ ਸਕਦੇ। ਇੰਗਲੈਂਡ, ਸਿੰਗਾਪੁਰ, ਅਫਗਾਨਿਸਤਾਨ ਨੂੰ ਜਾ ਕੇ ਕਹਿੰਦੇ ਆ ਵੀ ਉੱਥੇ ਐਗਜ਼ਾਮ ਲਿਆ ਜਾ ਸਕਦਾ ਸੀ। ਇੱਥੋਂ ਤੱਕ ਕਿ ਸਰਕਾਰ ਨੇ ਉਸ ਟਾਈਮ ਦੇ ਉੱਤੇ ਕਹਿੰਦੇ ਪਾਸਪੋਰਟਸ ਵੀ ਡਾਕਟਰ ਨੂੰ ਮਨਾ ਕਰ ਦਿੱਤੇ ਸੀ, ਰੱਦ ਕਰ ਦਿੱਤੇ ਸੀ E C F M G ਜਿਹੜੇ ਐਗਜ਼ਾਮ ਆ ਉਸ ਨੂੰ ਲੈ ਕੇ। ਪਰ ਕਲਾਸ ਐਕਸ਼ਨ ਲਾਸੂਟ ਹੋਇਆ, ਡਾਕਟਰ ਜਿੱਤੇ ਤੇ ਹਰਮੀਤ ਦੇ ਜਿਹੜੇ ਪੇਰੈਂਟਸ ਆ ਉਹ ਇੰਗਲੈਂਡ ਦੇ ਵਿੱਚ ਜਾ ਕੇ ਉਹਨਾਂ ਨੇ ਟੈਸਟ ਦਿੱਤਾ। ਦੋ ਸਾਲ ਇੰਗਲੈਂਡ ਦੇ ਵਿੱਚ ਰਹੇ। ਉਸ ਤੋਂ ਬਾਅਦ ਦੇ ਵਿੱਚ ਜੁਆਇੰਟ ਰਿਪਲੇਸਮੈਂਟਸ ਦੀ ਟ੍ਰੇਨਿੰਗ ਲਈ ਇੰਗਲੈਂਡ ਦੇ ਵਿੱਚ, ਤੇ ਉੱਥੇ ਹੀ ਹਰਮੀਤ ਦਾ ਜਿਹੜਾ ਭਰਾ ਆ ਮਨਦੀਪ ਆ, ਉਸ ਦਾ ਕਹਿੰਦੇ ਆ ਉਹ ਜਨਮ ਹੁੰਦਾ ਆ। ਸੋ ਯੂ ਐਸ ਦੇ ਜਦ ਸਿਟੀਜ਼ਨ ਬਣੇ ਡਾਕਟਰ ਤੇਜਪਾਲ ਸਿੰਘ ਜੋ ਇਹਨਾਂ ਦੇ ਪਿਤਾ ਜੀ ਆ, ਉਦੋਂ ਉਹਨਾਂ ਨੇ ਆਪਣੇ ਆਪ ਨੂੰ ਐਜ਼ ਏ ਰਿਪਬਲਿਕਨ ਰਜਿਸਟਰ ਕੀਤਾ। ਜਦੋਂ ਪੋਲੀਟੀਕਲ ਨੈਵੀਗੇਸ਼ਨ ਕਹਿ ਸਕਦੇ ਆ ਵੀ ਉਹ ਕਰ ਰਹੇ ਸੀਗੇ ਵੀ ਕੀ ਕੁਝ ਦੁਨੀਆ ਭਰ ਦੇ ਵਿੱਚ ਚੱਲ ਰਿਹਾ ਆ। ਹਰਮੀਤ ਨੇ ਆਪਣੀ ਜਿਹੜੀ ਲਾਅ ਡਿਗਰੀ ਆ ਉੱਥੇ University of Virginia School of Charlottesville Virginia ਉੱਥੋਂ ਜਿਹੜੀ ਉਹ ਕੀਤੀ, ਨਾਰਥ ਕੈਰੋਲੀਨਾ ਦੇ ਵਿੱਚ ਵੀ ਕਾਫੀ ਚਿਰ ਜਿਹੜੇ ਉਹ ਰਹੇ। ਤੇ ਉਸ ਟਾਈਮ ਦੇ ਉੱਤੇ ਹਰਜੋਤ ਸਿੰਘ ਜੀ ਇਹਦੇ ਪੇਰੈਂਟਸ ਉੱਥੇ ਆਏ ਸੀ ਜਦੋਂ ਕੇ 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 ਕੂ ਕਲਕਸ ਕਲੈਨ ਕਾਫੀ ਜ਼ਿਆਦਾ ਜਿਹੜੀ ਉਹ ਪ੍ਰੈਜ਼ੈਂਸ ਉੱਥੇ ਸੀਗੀ।
ਜੀ।
ਪਰ ਕਹਿੰਦੇ ਵੀ ਇਹ ਤਿੰਨ ਕੇ ਦੇ ਅੱਗੇ ਜਿਹੜਾ ਮੇਰਾ ਪੰਜ ਕੇ ਆ, ਯਾਨੀ ਕਿ ਪੰਜ ਕਕਾਰ ਆ, ਉਹ ਤਗੜੇ ਆ। ਸੋ ਮੈਨੂੰ ਕਹਿੰਦੇ ਵੀ ਡਰਨ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੈਗੀ। ਇਹਨਾਂ ਨੇ ਕਦੀ ਵੀ ਆਪਣਾ ਜਿਹੜਾ ਸਰੂਪ ਨਹੀਂ ਉਸ ਟਾਈਮ ਦੇ ਉੱਤੇ ਵੀ ਇਹਦੇ ਪੇਰੈਂਟਸ ਨੇ ਜਿਹੜਾ ਉਹ ਛੱਡਿਆ ਸੀ, ਜਦ ਕਿ ਅਮਰੀਕਾ ਦੇ ਵਿੱਚ ਉਸ ਟਾਈਮ ਦੇ ਉੱਤੇ ਰੇਸਿਜ਼ਮ ਜਿਹੜਾ ਆ ਉਹ ਕਹਿ ਸਕਦੇ ਆ ਵੀ ਬਹੁਤ ਜ਼ਿਆਦਾ ਸੀਗਾ, ਬਾਹਰਲੇ ਬੰਦਿਆਂ ਦੇ ਨਾਲ ਕਈ ਕੁਛ ਜਿਹੜਾ ਉਹ ਹੁੰਦਾ ਆ। ਸੋ ਇਹ ਇਹ ਜਿਹੜੀ ਚੀਜ਼ ਆ ਇਸ ਟਾਈਮ ਆਪਣੇ ਜਿਹੜੀ ਉਹ ਸਾਹਮਣੇ ਆ। ਸੋ ਕਹਿੰਦੇ ਵੀ ਫਿਰ ਜਿਹੜੇ ਪਰਮਿੰਦਰ ਕੌਰ ਬਾਜਵਾ ਜਿਹੜੇ ਹੁਣ ਢਿੱਲੋਂ ਨੇ, ਉਹਨਾਂ ਦੇ ਮਾਤਾ ਜੀ, ਉਹਨਾਂ ਦਾ ਜਨਮ ਉੱਨੀ ਸੌ ਸੰਤਾਲੀ ਦੇ ਵਿੱਚ ਹੋਇਆ ਸੀ ਮੌਂਟਗਮਰੀ। ਇਹ ਵੀ ਉਸ ਟਾਈਮ ਦੇ ਉੱਤੇ ਜਿਹੜਾ ਸਾਂਝਾ ਪੰਜਾਬ ਸੀ ਉੱਥੇ ਦਾ ਇਹਨਾਂ ਦਾ ਜਿਹੜਾ ਉਹ ਜਨਮ ਆ। ਕਹਿੰਦੇ ਵੀ ਪੰਜ ਮਹੀਨੇ ਦੇ ਸੀਗੇ ਜਦ ਉਸ ਟਾਈਮ ਦੇ ਉੱਤੇ ਵੰਡ ਹੋਈ, ਪੰਜਾਬ ਦੀ ਵੰਡ ਹੋਈ ਤੇ ਜਿਹੜੇ ਦੋ ਵੱਖੋ ਵੱਖਰੇ ਮੁਲਕ ਬਣੇ, ਪੰਜਾਬ ਦਾ ਨਾਸ ਹੋਇਆ ਤੇ ਉਦੋਂ ਉਹਨਾਂ ਨੂੰ ਫਿਰ ਇੱਧਰਲੇ ਪਾਸੇ ਜਿਹੜੇ ਉਹ ਆਏ। ਉਸ ਟਾਈਮ ਦੇ ਉੱਤੇ ਜਿਹੜੇ ਪਰਮਿੰਦਰ ਕੌਰ ਦੇ ਡੈਡ ਸੀਗੇ, ਪਿਤਾ ਜੀ ਸੀਗੇ, ਉਹ ਫਾਈਨਲ ਈਅਰ ਦੇ ਸਟੂਡੈਂਟ ਸੀਗੇ King Edward Medical College Lahore ਦੇ ਵਿੱਚ ਹੀ। ਹਰਮੀਤ ਦੇ ਮਾਤਾ ਜੀ ਨੇ ਹਾਈ ਸਕੂਲ ਜਿਹੜਾ ਉਹ ਕੀਤਾ ਲੇਡੀ ਅਰਵਿਨ ਕਾਲਜ ਦੇ ਵਿੱਚ, ਗ੍ਰੈਜੂਏਟ ਹੋਏ, ਡਿਗਰੀ ਕੀਤੀ ਉਹਨਾਂ ਨੇ ਹੋਮ ਇਕਨੋਮਿਕਸ ਦੇ ਵਿੱਚ, ਤੇ ਫਿਰ ਇਹਨਾਂ ਦੀ ਜਿਹੜੀ ਮੈਰਿਜ ਹੁੰਦੀ ਹੈ ਤੇਜਪਾਲ ਢਿੱਲੋਂ ਹੋਣਾ ਦੇ ਨਾਲ ਉੱਨੀ ਸੌ ਸਤਾਹਠ ਦੇ ਵਿੱਚ, ਤੇ ਜਿੱਦਾਂ ਆਪਾਂ ਪਹਿਲਾਂ ਦੱਸਿਆ ਅਠਾਹਠ ਦੇ ਵਿੱਚ ਜਿਹੜਾ ਹਰਮੀਤ ਕੌਰ ਦਾ ਫਿਰ ਜਨਮ ਹੁੰਦਾ, ਤੇ ਇਵੈਂਚੁਅਲੀ ਜਿਹੜੇ ਯੂ ਐਸ ਦੇ ਵਿੱਚ ਇਹ ਪੂਰਾ ਪਰਿਵਾਰ ਆ ਉੱਨੀ ਸੌ ਇਕਹੱਤਰ ਦੇ ਵਿੱਚ ਮੂਵ ਹੁੰਦੇ ਆ ਤੇ ਸਮਿਥਫੀਲਡ ਨਾਰਥ ਕੈਰੋਲੀਨਾ ਦੇ ਵਿੱਚ ਉੱਨੀ ਸੌ ਪਝੱਤਰ ਦੇ ਵਿੱਚ ਮੂਵ ਹੁੰਦੇ, ਜਿੱਥੇ ਕਾਫੀ ਲੰਮਾ ਸਮਾਂ ਉਹ ਰਹਿੰਦੇ ਆ। ਤੇ ਜਿੱਦਾਂ ਹੁਣ ਆਪਾਂ ਦੱਸ ਰਹੇ ਆ ਵੀ ਇਹਨਾਂ ਦਾ ਜਿਹੜਾ ਪਰਿਵਾਰ ਆ, ਹਰਮੀਤ ਕੌਰ ਢਿੱਲੋਂ ਤੇ ਉਹਨਾਂ ਦੇ ਜਿਹੜੇ ਘਰ ਵਾਲੇ ਆ, ਉਹ ਇਵੈਂਚੁਅਲੀ ਜਿਹੜੇ ਇੱਥੇ ਹੁਣ ਸੈਨ ਫਰਾਂਸਿਸਕੋ ਦੇ ਵਿੱਚ ਸਨੋਮਾ ਕੋਸਟ ਦੇ ਉੱਤੇ ਰਹਿੰਦੇ ਨੇ। ਹਰਮੀਤ ਦੇ ਜਿਹੜਾ ਕਹਿੰਦੇ ਵੀ ਇਹ ਬਾਹਰ ਵੀ ਜਾ ਕੇ ਜਿਹੜੀ ਉਹ ਪੜ੍ਹਾਉਂਦੀ ਰਹੀ, ਸਿਵਿਕ ਰਿਸਪੌਂਸਿਬਿਲਟੀਜ਼ ਦੇ ਵਿੱਚ ਜਿਹੜਾ ਇਹਨਾਂ ਨੂੰ ਉਹਨਾਂ ਨੇ ਲਗਾਇਆ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਅਮਰੀਕਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਚੱਲਣਾ ਆ। ਉਹ ਕਹਿੰਦੇ ਵੀ ਟਰਸਟੀ ਰਹੇ ਨੇ, ਲੋਕਲ ਸਿੱਖ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ ਰਹੇ ਨੇ, ਸਕੱਤਰ ਰਹੇ ਨੇ, ਟ੍ਰੈਜਰੀ ਰਹੇ ਨੇ ਤੇ ਕਈ ਕਮੇਟੀਆਂ ਨੂੰ ਉਹਨਾਂ ਨੇ ਹੈੱਡ ਕੀਤਾ ਆ। ਇਹ ਹਰਮੀਤ ਦੇ ਮਾਤਾ ਪਿਤਾ ਦੇ ਬਾਰੇ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਆਈਆਂ ਆ। ਸੋ ਸਾਂਝੇ ਪੰਜਾਬ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਆ। ਬਾਅਦ ਦੇ ਵਿੱਚ ਉੱਥੇ ਡਾਕਟਰਾਂ ਨੂੰ ਵੀ, ਮੈਨੂੰ ਤਾਂ ਅੱਜ ਦੇਖੋ ਇਹਨਾਂ ਦੀ ਹਿਸਟਰੀ ਵਿੱਚ ਪੜ੍ਹਦੇ ਪੜ੍ਹਦੇ ਪਤਾ ਲੱਗਾ ਵੀ ਉਹਨਾਂ ਦੇ ਡਾਕਟਰਾਂ ਦੇ ਵੀ ਜਿਹੜੇ ਪਾਸਪੋਰਟ ਰੋਕਤੇ ਸੀ ਭਾਰਤੀ ਸਰਕਾਰ ਨੇ, ਟੈਸਟ ਨਹੀਂ ਸੀ ਦੇ ਸਕਦੇ।
ਜੀ
ਫਿਰ ਇੰਗਲੈਂਡ ਜਾ ਕੇ ਟੈਸਟ ਦੇ ਕੇ ਇਵੈਂਚੁਅਲੀ ਜਿਹੜੇ ਆ ਉਹ ਇੱਥੇ ਤੱਕ ਆ ਪਹੁੰਚੇ ਆ। ਸੋ ਕਾਫੀ ਜਦੋਜਹਿਦ ਵਾਲੀ ਜਿਹੜੀ ਆ, ਹੁਣ ਨੋ ਡਾਊਟ ਉਹ ਈਜ਼ੀ ਨੇ, ਪਰ ਮਿਹਨਤ ਵੀ ਉਸ ਦੇ ਪਿੱਛੇ ਬਹੁਤ ਲੰਮੀ ਚੌੜੀ ਆ।
ਜੀ
ਤੇ ਹਰਮੀਤ ਕੌਰ ਢਿੱਲੋਂ ਇੱਕ ਵਾਰੀ ਫੇਰ ਮੋਹਰੇ ਆਏ ਆ। ਇੱਕ ਟਾਈਮ ਦੇ ਉੱਤੇ ਤਾਂ ਇਹਨਾਂ ਦੇ ਆਰ ਐਨ ਸੀ ਦੇ ਚੇਅਰਪਰਸਨ ਬਣਨ ਦੀ ਵੀ ਜਿਹੜੀ ਉਹ ਚਰਚਾ ਚੱਲੀ ਸੀਗੀ ਵੀ ਇਹਨਾਂ ਨੂੰ ਬਣਾਇਆ ਜਾ ਸਕਦਾ ਆ।
ਜੀ ਜੀ
ਉਦੋਂ ਟਰੰਪ ਹੁਣਾਂ ਨੇ ਵੀ ਇਹਨਾਂ ਦਾ ਸਮਰਥਨ ਜਿਹੜਾ ਉਹ ਕੀਤਾ ਸੀਗਾ। ਸੋ let's see ਕੀ ਬਣਦਾ ਆ, ਪਰ ਮੈਨੂੰ ਲੱਗਦਾ ਵੀ ਹਰਮੀਤ ਕੌਰ ਢਿੱਲੋਂ ਹੁਣਾਂ ਦਾ ਪੋਲੀਟੀਕਲ ਭਵਿੱਖ ਵੀ ਕਾਫੀ ਜਿਹੜਾ ਅੱਗੇ ਹੋਰ ਚਮਕਦਾ ਹੋ ਸਕਦਾ ਆ।
ਜੀ
ਸੋ let's see ਕੀ ਜਿਹੜਾ ਬਣਦਾ ਆ।
ਜੀ
ਇਹ ਇਹ ਚੀਜ਼ ਆਪਾਂ ਨਾ ਇੱਕ ਵਾਰੀ ਫੇਰ ਕਲੀਅਰ ਕਰਦੇ ਜਾਈਏ। ਦੇਖੋ, ਦੋਨਾਂ ਪਾਰਟੀਆਂ ਦੇ ਵਿੱਚ ਆਪਣੇ ਬੰਦੇ ਹੋਣੇ ਜ਼ਰੂਰੀ ਆ, ਕਿਉਂਕਿ ਆਪਣੀ ਕਮਿਊਨਿਟੀ ਬਹੁਤ ਛੋਟੀ ਆ, ਕਿਉਂਕਿ ਸੱਤਾ ਇੱਥੇ ਬਦਲਦੀ ਰਹਿੰਦੀ ਹੈ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ।
ਬਿਲਕੁਲ
ਜਿਹੜਾ ਕੋਈ ਜਿਸ ਪਾਸੇ ਵੀ ਪਾਰਟੀ ਦੇ ਵਿੱਚ ਅੱਗੇ ਵਧ ਰਿਹਾ ਆ, ਉਸ ਨੂੰ ਜਿਹੜੀ ਆ ਉਹ ਸ਼ਲਾਘਾ ਜਿਹੜੀ ਉਹ ਦੇਣੀ ਚਾਹੀਦੀ ਆ। ਪਰ ਇਹ ਆ ਵੀ ਹਾਂ, ਬਸ਼ਰਤੇ ਕਮਿਊਨਿਟੀ ਨੂੰ ਨਾ ਭੁੱਲਣ, ਕਮਿਊਨਿਟੀ ਦੇ ਜਿਹੜੇ ਕੰਮ ਆ, ਸਿੱਖਾਂ ਦੀ ਆਇਡੈਂਟੀਟੀ ਦੇ ਮਸਲੇ ਆ, ਸਿੱਖਾਂ ਦੇ ਜਿਹੜੇ ਕੰਮ ਆ, ਪੰਜਾਬੀ ਕਮਿਊਨਿਟੀ ਦੇ ਜਿਹੜੇ ਮਸਲੇ ਆ, ਬਿਜ਼ਨਸ ਵਾਲਿਆਂ ਦੇ ਜਿਹੜੇ ਮਸਲੇ ਆ, ਵੀ ਉਹਨਾਂ ਨੂੰ ਨਾ ਭੁੱਲਦੇ ਹੋਏ ਉਹਨਾਂ ਨੂੰ ਆਪਣੇ ਮੋਹਰੇ ਮੋਹਰੇ ਰੱਖ ਕੇ ਚੱਲਣ।
ਜੀ। ਸੋ ਇਹ ਸਾਰਾ ਕੁਝ ਦੱਸਣ ਦੀ ਜ਼ਰੂਰਤ ਤਾਂ ਪਈ, ਹਰਮੀਤ ਕੌਰ ਢਿੱਲੋਂ ਦਾ ਪੂਰਾ ਪਰਿਵਾਰ ਸਿੱਖੀ ਨੂੰ ਸਮਰਪਿਤ ਹੈ। ਸੋ ਜਿਨ੍ਹਾਂ ਨੇ ਛੋਟੀ ਅਰਦਾਸ ਜਿਹੜੀ ਆ ਉਹ ਅਮਰੀਕਾ ਦੇ ਲਈ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਲਈ ਜਿਹੜੀ ਆਰ ਐਨ ਸੀ ਦੋ ਹਜ਼ਾਰ ਚੌਵੀ ਆ, ਰਿਪਬਲਿਕਨ ਨੈਸ਼ਨਲ ਕਨਵੈਨਸ਼ਨ, ਉੱਥੇ ਕੱਲ ਸ਼ਾਮੀ ਕੀਤੀ ਤੇ Harmeet Kaur Dhillon committee woman of the Republican National Committee.
For a benediction, please welcome from California National Committee Woman, Harmeet Dhillon.
Thank you, everyone. These last forty-eight hours have been some of the most intense, yet most prayerful of our lives. The heinous attack on President Trump and his supporters made all of us pause and seek answers and comfort. I come from a family of Sikh immigrants. I am honored to share with you, my fellow Republicans and guests tonight, a prayer from my faith tradition practiced by over twenty-five million worldwide. We recite the Ardas prayer before any new endeavor, giving thanks to God and asking for his protection and help to uphold the values of humility, truth, courage, service, and justice for all. To show respect, we cover our heads when we pray. ਤੂੰ ਠਾਕਰ ਤੁਮ ਪੇ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। Dear Waheguru, our one true God, we thank you for creating America as a unique haven on this earth where all people are free to worship according to their faith. We seek your blessings and guidance for our beloved country. Please bless our people with wisdom as they vote in the upcoming election, and please bless with humility, honesty, skill, and integrity all those who conduct the election. Finally, we thank you for the Chardi Kala spirit that we have witnessed in President Trump. That is, the tireless and uplifting, uplifting spirit that is sustained even in the face of violent adversity, like a founding father centuries ago. And we thank you, dear God, for protecting his life. We thank you for his examples of nirbha, fearlessness, and nirvair, the absence of hate when faced with vitriol. These examples of extraordinary calm inspire us. Nanak Naam Chardi Kala Tere Bane Sarbat Da Bhala. May your name forever be exalted, spreading happiness and blessings and good spirit, that everyone may prosper and enjoy the grace of your peace. Thank you.
ਸੋ ਅ, ਤੁਸੀਂ ਜਿਹੜਾ ਉਹ ਸਾਰੀ ਜਿਹੜੀ ਅਰਦਾਸ ਆ ਇਸ ਦੇ ਵਿੱਚ ਸੁਣਿਆ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਅ, ਜਿਹੜੀ ਉਹ ਅਰਦਾਸ ਕੀਤੀ, ਅ, ਦੋਹਰੇ ਦੇ ਨਾਲ ਹੀ ਜਿਹੜਾ ਉਹ ਸ਼ੁਰੂ ਕੀਤਾ ਤੇ ਬਾਕੀ ਜਿਹੜੀ ਪੂਰੀ ਅਰਦਾਸ ਤਾਂ ਨਹੀਂ ਜਿਹੜੀ ਆਪਣੇ ਆਪਾਂ ਕਰੀਦੀ ਹੈ ਗੁਰੂ ਘਰਾਂ ਦੇ ਵਿੱਚ ਸਾਰੀ ਉਸ ਤਰੀਕੇ ਦੇ ਨਾਲ ਤਾਂ ਨਹੀਂ, ਪਰ ਉੱਥੇ ਦੇਖਦੇ ਹੋਏ ਉਹਨਾਂ ਨੇ ਇੱਕ ਹਿਸਾਬ ਦੇ ਨਾਲ ਜਿਸਟ ਜਿਹੜੀ ਆ ਉਹ ਅ, ਕੱਢਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ। ਨਿਰਭਉ ਨਿਰਵੈਰ ਦੀ ਵੀ ਜਿਹੜੀ ਉਹਨਾਂ ਨੇ ਕੀਤੀ ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੇ ਨਾਲ ਜਿਹੜੀ ਉਸਨੇ ਸਮਾਪਤੀ ਕੀਤੀ ਆ। ਸੋ ਅ, ਚੰਗੀ ਗੱਲ ਆ, ਥਾਂ ਥਾਂ ਦੇ ਉੱਤੇ ਪੈਰ ਜਿਹੜੇ ਆ ਸਿੱਖਾਂ ਦੇ ਹੋਣ, ਪੰਜਾਬੀਆਂ ਦੇ ਹੋਣ, ਇਹ ਬਹੁਤ ਵਧੀਆ ਗੱਲ ਆ। ਤੇ ਜਿੱਦਾਂ ਕਿਹਾ ਵੀ ਆਪਣੇ ਬਹੁਤ ਸਾਰੇ ਜਿਹੜੇ ਮਸਲੇ ਆ ਜੋ ਅਜੇ ਸੁਲਝਾਉਣ ਵਾਲੇ ਪਏ ਆ, ਜੋ ਆਪਣੇ ਸਾਹਮਣੇ ਆ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਅ, ਜਿਹੜਾ ਉਹ ਚੱਲਣਾ ਚਾਹੀਦਾ ਆ। ਸੋ ਬਹੁਤ ਬਹੁਤ ਇਹਨਾਂ ਦਾ thank you ਇਹਨਾਂ ਨੇ ਕੀਤਾ। ਤੇ।